ਜਲੰਧਰ ਦੀ ਟਰੈਫਿਕ ਪੁਲਿਸ ਵੀ ਅੰਡਰ ਏਜ ਵਾਹਨ ਚਾਲਕਾਂ ਦੇ ਖਿਲਾਫ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਅੰਡਰ ਏਜ ਵਾਹਨ ਚਾਲਕਾਂ ਦੇ ਉੱਤੇ ਕਾਰਵਾਈ ਕਰਕੇ ਪੁਲਿਸ ਦੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਗੱਲਬਾਤ ਕਰਦੇ ਆ ਮੌਕੇ ਤੇ ਮੌਜੂਦ ਏਐਸਆਈ ਰਾਜਕੁਮਾਰ, ਜੋ ਕਿ ਜਲੰਧਰ ਦੇ ਸੰਵਿਧਾਨ ਚੌਂਕ ਦੇ ਵਿੱਚ ਨਾਕੇ ਤੇ ਤੈਨਾਤ ਸੀ। ਉਹਨਾਂ ਕਿਹਾ ਕਿ ਸਵੇਰ ਤੋਂ ਦਸ ਤੋਂ ਬਾਰਾਂ ਚਲਾਨ ਅੰਡਰ ਏਜ ਬੱਚਿਆਂ ਦੇ ਕੱਟੇ ਗਏ ਨੇ, ਜੋ ਕਿ ਵਾਹਨ ਚਲਾ ਰਹੇ ਸਨ। ਉਹਨਾਂ ਕਿਹਾ ਕਿ ਮਾਪਿਆਂ ਨੂੰ ਉਹ ਅਪੀਲ ਕਰਦੇ ਹਨ ਕਿ ਮਾਪੇ ਅੰਡਰ ਏਜ ਬੱਚਿਆਂ ਨੂੰ ਵਾਹਨ ਨਾ ਫੜਾਉਣ। ਇਸ ਨਾਲ ਹੈਲਮੇਟ ਤੇ ਰੂਟੀਨ ਦੇ ਵਿੱਚ ਵੀ ਰੂਲ ਫੋਲੋ ਨਾ ਕਰਨ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ ਸਰ, ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਹੜੇ ਬੱਚਿਆਂ ਦੇ ਚਲਾਨ ਕੱਟ ਰਹੇ, ਕੀ ਮੈਟਰ ਪੂਰਾ ਕਲੀਅਰ ਕਰ ਦਿਓ।
ਅਸੀਂ ਵਾਇਲੇਸ਼ਨ ਤੇ ਚਲਾਨ ਵਾਇਲੇਸ਼ਨ ਤੇ ਚਲਾਨ ਕਰ ਰਹੇ ਹਾਂ ਵੱਧ ਤੋਂ ਵੱਧ। ਜਿੱਦਾਂ ਅੰਡਰ ਏਜ ਦੇ ਜ਼ਿਆਦਾ ਫੋਕਸ ਦਿੱਤਾ ਹੋਇਆ ਸੀਪੀ ਸਾਹਿਬ ਵੱਲੋਂ। ਅੰਡਰ ਏਜ ਬੱਚੇ ਐਕਸੀਡੈਂਟ ਕਰਾਉਂਦੇ ਆ, ਬੱਚੇ ਪ੍ਰੋਬਲਮ ਪੈਂਦੀ ਆ। ਟ੍ਰਿਪਲਿੰਗ ਨਾ ਕਰਨ, ਹੈਲਮਟ ਪਾ ਕੇ ਜਾਣ ਸਕੂਲ ਨੂੰ ਤੇ ਨੰਬਰ ਪਲੇਟ ਆਪਣਾ ਜਿਹੜਾ ਹਾਈ ਸਿਕਿਉਰਿਟੀ ਨੰਬਰ, ਉਹ ਨੰਬਰ ਆਪਣੇ ਲਵਾਉਣ।
ਹੂੰ ਇੱਕ ਪਹਿਲੇ ਆਰਟੀਓ ਦਫ਼ਤਰ ਦਾ ਚਲਾਨ ਕੱਟਿਆ ਜਾਂਦਾ, ਸਲਿੱਪ ਚੜਾਈ ਜਾਂਦੀ ਸੀ, ਹੁਣ ਆਨਲਾਈਨ ਚਲਾਨਾਂ ਦਾ ਕੀ ਪ੍ਰੋਸੈਸ ਹੈ?
ਹਾਂਜੀ, ਹੁਣ ਸਾਡਾ ਈ ਚਲਾਨ ਮਸ਼ੀਨ ਸ਼ੁਰੂ ਕੀਤੀ ਆ, ਜੋ ਅਸੀਂ ਆਨਲਾਈਨ ਪੈਸੇ ਲੈ ਲਈਦੇ ਆ।
ਜੀ।
ਜਿਹਦਾ ਹੈਲਮਟ ਦਾ ਹਜ਼ਾਰ ਦਾ ਚਲਾਨ ਕਰਦੇ ਆ, ਮੌਕੇ ਤੇ ਪੇਡ ਕਰਦੇ ਆ।
ਕਿਸ ਤਰ੍ਹਾਂ ਦੇ ਦਿਓ, ਪ- ਬੱਚਿਆਂ ਦੇ ਪੇਰੈਂਟਸ ਅੰਡਰ ਏਜ ਬੱਚੇ ਹੁੰਦੇ ਨੇ, ਉਹਨਾਂ ਨੂੰ ਐਕਟਿਵਾ ਦੇ ਦਿੰਦੇ, ਮੋਟਰਸਾਈਕਲ, ਬਾਈਕ ਦੇ ਦਿੰਦੇ, ਵਹੀਕਲ ਦੇ ਦਿੰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਪੇਰੈਂਟਸ ਨੂੰ? ਕਿਉਂਕਿ
ਉਹ ਪੇਰੈਂਟਸ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਘਰੋਂ ਨਿਕਲਦੇ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਹੈਲਮਟ ਪਾ ਕੇ ਦੇਣ, ਜੇ ਅੰਡਰ ਏਜ ਆ ਉਹਨੂੰ ਨਾ ਭੇਜਣ।
ਨੰਬਰ ਆਫ ਚਲਾਨ ਦੀ ਗੱਲ ਕਰੀਏ, ਅੱਜ ਕਿੰਨੇ ਕੁ ਚਲਾਨ ਹੋਏ ਤੁਹਾਨੂੰ?
ਤਕਰੀਬਨ ਅੱਜ ਮੈਂ ਦਸ ਬਾਰਾਂ ਚਲਾਨ ਕਰਤੇ ਆ। ਇਹਦੇ ਵਿੱਚ ਚਾਰ ਮੈਂ ਬਾਈਕ ਬੰਦ ਕਰਤੇ ਆ, ਵਿੱਚ ਟਿਪਰਿੰਗ ਵੀ ਸੀ, ਨੰਬਰ ਪਲੇਟ ਵੀ ਸੀ, ਉਹਦਾ ਡਾਕੂਮੈਂਟ ਵੀ ਸੀ।
ਇੱਕ ਰਾਜੀ ਸਵਾਲ ਪੁੱਛਣਾ ਚਾਹੁੰਦਾ, ਜਿੱਦਾਂ ਤੁਸੀਂ ਟ੍ਰੈਫਿਕ ਦੇ ਅ, ਚੌਂਕ ਤੇ ਰੋਕ ਕੇ ਮੌਕੇ ਨਾਕੇ ਰੋਕਦੇ ਹੋ, ਕਈ ਫੋਨ ਕਰਾਉਂਦੇ ਨੇ, ਕਈ ਅੰਡਰ ਏਜ ਬੱਚੇ ਹੁੰਦੇ ਨੇ, ਉਹਨਾਂ ਜਿਹੜੇ ਫੋਨ ਤੇ ਸੁਣਦੇ ਵੀ ਬਾਈ ਚਾਂਸ।
ਹਾਂਜੀ ਸਰ। ਫੋਨ ਤੇ ਹੁਣ ਹਰੇਕ ਕੋਸ਼ਿਸ਼ ਕਰਦਾ ਮੈਂ ਬਚ ਜਾਵਾਂ, ਪਰ ਇਹ ਬਚਣ ਦੇ ਲੋਕ ਜਿਹੜੀ ਪੁਲਿਸ ਆ ਤੁਹਾਡੀ ਸੇਫਟੀ ਲਈ ਖੜੀ ਆ, ਤੁਹਾਨੂੰ ਜਾਨ ਮਾਲ ਦੀ ਰਾਖੀ ਲਈ ਖੜੀ ਆ, ਉਹ ਵਿੱਚ ਬਚਾ ਰਹੀ ਤੁਹਾਨੂੰ।
ਹੂੰ ਜੀ।
ਹੈਲਮਟ ਨਹੀਂ ਪਾਇਆ, ਉਹ ਤੁਹਾਨੂੰ ਬਚਾ ਰਹੀ ਆ। ਟਿਪਰਿੰਗ ਕਰਦੇ ਆ ਤਾਂ ਬੈਲੈਂਸ ਖਰਾਬ ਹੁੰਦਾ ਤਾਂ ਕਰਦੇ ਆ।
ਕਿਤੇ ਨਾ ਕਿਤੇ ਪ੍ਰਸ਼ਾਸਨ ਅ, ਮਦਦ ਕਰ ਰਹੀ ਹੈ ਕਿ ਆਮ ਜਨਤਾ ਨੂੰ, ਪੇਰੈਂਟਸ ਨੂੰ ਸੋਚਣਾ ਚਾਹੀਦਾ ਆਪਣੇ ਬੱਚਿਆਂ ਨੂੰ ਅਵੇਅਰ ਕਰਨ।
ਸਭ ਤੋਂ ਪਹਿਲੇ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ ਹੈ, ਬਾਈਕ ਕੰਮ ਬਾਤ ਹੀ ਹੈ।
ਬਿਲਕੁਲ।
ਹਾਂਜੀ।